ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਮਿਲਦੇ ਹਾਂ ਅੱਜ ਨਵੀਂ ਵੀਡੀਓ ਦੇ ਨਾਲ, ਜੋ ਕਿ ਆਪਣੀ ਹੈਗੀ ਆ ਕਟਿੰਗ ਨਾਲ ਰਿਲੇਟਡ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਸਟੇਟ ਸਲਵਾਰ ਦੀ ਕਟਿੰਗ, ਮਤਲਬ ਸਟੇਟ ਨਹੀਂ, ਕਹਿਰੇ ਕੁੰਦਿਆਂ ਦੀ ਸਲਵਾਰ ਦੀ ਕਟਿੰਗ, ਠੀਕ ਆ। ਮਤਲਬ ਕਹਿਰੇ ਕੁੰਦੇ ਦੀ, ਮਤਲਬ ਦੋ ਮੀਟਰ ਕੱਪੜੇ 'ਚੋਂ ਆਪਾਂ ਜਿਹੜੀ ਕਿ ਸਲਵਾਰ ਆ ਕਟਿੰਗ ਕਰਾਂਗੇ ਤੇ ਆਪਾਂ ਤੁਹਾਨੂੰ ਉਹ ਸਾਰੀ ਦੱਸਾਂਗੇ A to Z। Video ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਤੇ ਆਪਾਂ ਉਹ ਦੋ ਮੀਟਰ ਕੱਪੜੇ ਚੋਂ ਕਿਵੇਂ ਆ ਜਿਹੜੀ ਕਿ ਆਪਾਂ ਕਹਿਰੇ ਕੁੰਦੇ ਦੀ ਸਲਵਾਰ ਆ ਜਿਹੜੀ ਕੱਟ ਸਕਦੇ ਆ। ਜੇਕਰ ਆਪਣਾ ਕੱਪੜਾ ਕਈ ਵਾਰੀ ਮੈਚਿੰਗ ਸੂਟ ਹੁੰਦੇ ਜਿਹੜੇ, ਉਹਨਾਂ ਨਾਲ ਕੱਪੜਾ ਜਿਹੜਾ ਕਿ ਘੱਟ ਹੁੰਦਾ ਤੇ ਸਲਵਾਰ ਆ ਜਿਹੜੀ ਪੂਰੇ ਵਰ ਦੀ ਨਹੀਂ ਬਣਦੀ, ਤੇ ਇਹ ਉਹਨੂੰ ਆਪਾਂ ਕਿਵੇਂ ਕੱਟ ਸਕਦੇ ਆ, ਆਪਾਂ ਤੁਹਾਨੂੰ ਸਾਰੀ A to Z ਦੱਸਾਂਗੇ। ਕਿਵੇਂ ਆਪਾਂ ਬੈਲਟ ਕੱਢਣੀ ਹੈ, ਕਿੱਥੋਂ ਆਪਾਂ ਪਹੁੰਚਾ ਲੈਣਾ, ਕਿਵੇਂ ਆਪਾਂ ਕੁੰਦੇ ਆ ਜਿਹੜੇ ਕਟਿੰਗ ਕਰਨੇ ਆ, ਠੀਕ ਆ, ਕਿੰਨੀ ਆਪਾਂ ਲੰਬਾਈ ਰੱਖਣੀ ਆ ਤੇ ਕਿੰਨਾ ਐਕਸਟਰਾ ਮਾਰਜਨ ਰੱਖਣਾ, ਆਪਾਂ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਚਲੋ ਆਪਾਂ ਮਿਲਦੇ ਆ ਹੁਣ ਵੀਡੀਓ ਤੇ, ਠੀਕ ਆ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜੇਕਰ ਕੁਝ ਵੀ ਨਹੀਂ ਸਮਝ ਆਉਂਦਾ ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਚਲੋ ਜੀ, ਆਪਾਂ ਹੁਣ ਸ਼ੁਰੂ ਕਰਦੇ ਹਾਂ ਵੀਡੀਓ।
ਜੀ ਆਪਾਂ ਕੱਪੜਾ ਜਿਹੜਾ ਕਿ ਆਪਣੇ ਕੋਲ ਆ ਦੋ ਮੀਟਰ ਆ, ਜਿਹੜਾ ਕਿ ਪਲੇਨ ਫੈਬਰਿਕ ਆ ਕਾਟਨ ਦਾ, ਠੀਕ ਆ। ਇਹ ਆਪਾਂ ਫੋਲਡ ਕਰ ਲੈਣਾ ਐਵੇਂ, ਠੀਕ ਆ। ਆ ਦੇਖੋ, ਪਹਿਲਾਂ ਆਪਣਾ ਵਰਦਾ ਹੁੰਦਾ ਖੁੱਲ੍ਹਾ ਜਿਵੇਂ, ਤੇ ਆਪਾਂ ਇਹਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਮਤਲਬ ਕਿ ਸਿੱਧੇ ਨਾਲ ਸਿੱਧਾ ਮਿਲਾਉਣਾ, ਆਪਾਂ ਪੁੱਠਾ ਇਹਨੂੰ ਤੈਅ ਕਰਨਾ ਐਵੇਂ, ਠੀਕ ਆ। ਤੁਹਾਨੂੰ ਦੀ ਦਿਖੀ ਜਾਂਦਾ, ਆਪਾਂ ਉਵੇਂ ਤੈਅ ਕਰਨਾ। ਤੇ ਫਿਰ ਆਪਾਂ ਇਹਦੀ ਲੰਬਾਈ ਨਾਪਣੀ ਆ। ਪਹਿਲਾਂ ਜਿੰਨੀ ਵੀ ਸਲਵਾਰ ਦੀ ਆਪਣੀ ਲੈਂਥ ਆ ਤੁਹਾਡੀ ਤਿਆਰ ਆ, ਜੇ ਤੀਹ ਆ ਤਾਂ ਤੁਸੀਂ ਡੇਢ ਇੰਚ ਐਕਸਟਰਾ ਮਾਰਜਨ ਰੱਖਣਾ, ਠੀਕ ਆ। ਜੇਕਰ ਇਕੱਤੀ ਆ ਤਾਂ ਵੀ ਡੇਢ ਇੰਚ। ਜਿੰਨੀ ਵੀ ਤੁਹਾਡੀ ਸਲਵਾਰ ਦੀ ਲੰਬਾਈ ਤਿਆਰ ਆ ਬਗੈਰ ਬੈਲਟ ਤੋਂ, ਤਾਂ ਤੁਸੀਂ ਉਸ 'ਤੇ ਡੇਢ ਇੰਚ ਦਾ ਮਾਰਜਨ ਰੱਖਣਾ ਹੀ ਰੱਖਣਾ, ਠੀਕ ਆ। ਡੇਢ ਇੰਚ ਦੇ ਅਲੱਗ ਤੋਂ ਨਿਸ਼ਾਨ ਲਗਾਉਣਾ ਹੀ ਲਗਾਉਣਾ ਇੱਕ, ਠੀਕ ਆ। ਲਓ ਜੀ, ਹੁਣ ਆਪਣੀ ਸਲਵਾਰ ਦੀ ਲੰਬਾਈ ਸੀਗੀ ਅਠਾਈ ਇੰਚ, ਤਾਂ ਆਪਾਂ ਸਾਢੇ ਉਨੱਤੀ ਇੰਚ 'ਤੇ ਇੱਕ ਨਿਸ਼ਾਨ ਲਗਾਇਆ। ਦੇਖੋ, ਉਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ ਸਾਢੇ ਉਨੱਤੀ ਇੰਚ 'ਤੇ ਨਿਸ਼ਾਨ ਲਗਾਉਣਾ ਆਪਾਂ, ਠੀਕ ਆ। ਫੋਲਡ ਆਪਾਂ ਐਵੇਂ ਕਰਨਾ ਜਿਵੇਂ ਖੁੱਲ੍ਹਾ ਆਪਾਂ ਕੱਪੜਾ ਲੈ ਕੇ ਆਉਣੇ, ਉਹਨੂੰ ਆਪਾਂ ਬਸ ਆਪਣੇ ਵੱਲ ਨੂੰ, ਜਿਵੇਂ ਕਿ ਆਪਣੇ ਵੱਲ ਨੂੰ ਜਿਹੜਾ ਖੁੱਲ੍ਹੀ ਸਾਈਡ ਆਪਣੇ ਵੱਲ ਨੂੰ ਕਰਕੇ ਇਹਨੂੰ ਫੋਲਡ ਕਰ ਲੈਣਾ, ਠੀਕ ਆ। ਤੇ ਪੌਂਚੇ ਦੇ ਹਿਸਾਬ ਨਾਲ ਆਪਾਂ ਦੋ ਇੰਚ ਦਾ ਇੱਥੋਂ ਨੀਚੇ ਤੋਂ ਲਾਉਣਾ। ਇੱਧਰੋਂ ਆਪਾਂ ਆਸਣ ਦਾ ਲਾਵਾਂਗੇ ਗਿਆਰਾਂ ਇੰਚ ਤੇ ਇੱਕ ਆਸਣ ਦਾ ਨਿਸ਼ਾਨ ਇੱਧਰ ਲਗਾਇਆ ਆਪਾਂ। ਤਾਂ ਉਲਟ ਲਗਾਉਣਾ ਹੁੰਦਾ, ਜਿੱਧਰ ਵੀ ਤੁਸੀਂ ਮਤਲਬ ਇੱਕ ਸਾਈਡ ਲੰਬਾਈ ਲਾਉਣੀ ਆ ਤਾਂ ਉੱਧਰਲੀ ਸਾਈਡ ਤੁਸੀਂ ਆਸਣ ਲਗਾਉਣਾ, ਠੀਕ ਆ। ਤੇ ਜੇ ਦੂਸਰੀ ਸਾਈਡ ਲੰਬਾਈ ਲਗਾਉਣੀ ਆ ਤਾਂ ਉੱਧਰੋਂ ਉਲਟ ਸਾਈਡ ਆਪਾਂ ਆਸਣ ਲਗਾਉਣਾ ਹੁੰਦਾ। ਐਵੇਂ ਨਿਸ਼ਾਨ ਲਗਾਉਂਦੇ ਆ ਇਹਦੇ, ਤਾਂ ਇੱਕੋ ਸਾਈਡ 'ਤੇ ਮਤਲਬ ਨਹੀਂ ਲੱਗਦੇ ਨਿਸ਼ਾਨ, ਜੇ ਆਪਾਂ ਆਸਣ ਆ ਜਿਹੜਾ ਕਿ ਵਿੱਚੋਂ ਹੀ ਕੱਢਣਾ ਹੋਵੇ।
ਲਓ ਜੀ, ਡੇ ਦੋ ਇੰਚ ਤੇ ਆਪਾਂ ਇੱਕ ਇੱਥੇ ਨਿਸ਼ਾਨ ਲਗਾਉਣਾ ਐਵੇਂ ਸਿੱਧਾ, ਜਿੱਥੇ ਆਪਣੀ ਲੰਬਾਈ ਕਵਰ ਹੋਈ ਆ। ਇੱਧਰੋਂ ਆਪਣਾ ਆਸਣ ਤੇ ਲਗਾਉਣਾ, ਜਿੱਥੇ ਆਪਣੀ ਇੱਧਰਲੀ ਸਾਈਡ ਤੋਂ ਆਸਣ ਦੀ ਮਤਲਬ ਤਿਆਰ ਹੋਇਆ, ਠੀਕ ਆ। ਤਾਂ ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਤਿਰਛਾ ਕਰਕੇ ਐਵੇਂ ਆਪਾਂ ਮਿਲਾ ਦੇਣਾ, ਠੀਕ ਆ। ਇੱਕ ਚੌਕ ਨਾਲ ਨਿਸ਼ਾਨ ਆ ਜਿਹੜਾ ਆਪਾਂ ਲਗਾ ਲਾਂਗੇ। ਲਓ ਜੀ, ਆਪਾਂ ਨਿਸ਼ਾਨ ਆ ਜਿਹੜਾ ਲਗਾ ਲਿਆ। ਆਹ ਦੇਖੋ, ਇੱਧਰਲੀ ਸਾਈਡ ਆਪਣੀ ਲੰਬਾਈ ਸੀ, ਫਿਰ ਅੱਗੇ ਆਪਾਂ ਆਸਣ ਦੇਖਿਆ। ਇੱਧਰ ਦੇਖੋ, ਇੱਧਰੋਂ ਆਪਾਂ ਲੰਬਾਈ ਸੀਗੀ ਆਪਣੀ ਇਹਨਾਂ ਦੀ ਅਠਾਈ ਇੰਚ, ਤਾਂ ਸਾਢੇ ਉਨੱਤੀ ਇੰਚ ਤੇ ਆਪਾਂ ਲੰਬਾਈ ਦਾ ਨਿਸ਼ਾਨ ਲਗਾਇਆ ਹੋਇਆ। ਉੱਧਰੋਂ ਆਪਾਂ ਗਿਆਰਾਂ ਇੰਚ ਤੇ ਆਸਣ ਦਾ ਲਗਾਇਆ। ਫਿਰ ਆਪਾਂ ਦੂਸਰੀ ਸਾਈਡ ਪਹਿਲਾਂ ਆਸਣ ਦਾ ਲਗਾਇਆ ਗਿਆਰਾਂ ਇੰਚ ਦਾ, ਫਿਰ ਸਾਢੇ ਉਨੱਤੀ ਇੰਚ ਤੇ ਆਪਾਂ ਲੰਬਾਈ ਦਾ ਨਿਸ਼ਾਨ ਲਗਾਇਆ। ਦੋ ਇੰਚ ਆਪਾਂ ਜਿਹੜਾ ਕਿ ਪੌਂਚਾ ਕੁੰਦਾ ਜਿਹੜਾ ਕਿ ਰੱਖਾਂਗੇ ਆਪਾਂ, ਉਹਦਾ ਨਿਸ਼ਾਨ ਲਗਾ ਕੇ ਇੱਥੋਂ ਆਪਾਂ ਪਹਿਲਾਂ ਸਿੱਧੀ ਕਟਿੰਗ ਕਰਨੀ ਆ, ਠੀਕ ਆ। ਇੱਥੋਂ ਸਿੱਧੀ ਕਟਿੰਗ ਕਰਨੀ ਆ, ਫਿਰ ਆਪਾਂ ਇੱਧਰੋਂ ਤਿਰਛੀ ਕਰਨੀ ਆ, ਠੀਕ ਆ। ਪਹਿਲਾਂ ਦੋ ਇੰਚ ਦੀ ਜਿਹੜੀ ਕਿ ਸਿੱਧੀ ਕਰਨੀ ਆ,
ਖੜਕਾ।
ਠੀਕ ਆ। ਲਓ ਜੀ, ਸਿੱਧੀ ਕਟਿੰਗ ਕਰਕੇ ਪਹਿਲਾਂ ਫਿਰ ਆਪਾਂ ਐਵੇਂ ਤਿਰਛੀ ਕਟਿੰਗ ਕਰਨੀ ਆ। ਤਾਂ ਇਹਨਾਂ ਨੂੰ ਆਪਾਂ ਮਿਲਾ ਲੈਣਾ ਐਵੇਂ ਦੋਨਾਂ ਨਿਸ਼ ਕੱਪੜਿਆਂ ਨੂੰ ਆਪਾਂ ਐਵੇਂ ਮਿਲਾ ਕੇ, ਤਾਂ ਜਿਹੜਾ ਮਤਲਬ ਇੱਥੋਂ ਆ ਨਾ ਆਪਾਂ ਥੋੜ੍ਹੀ ਜਿਹੀ ਤਿਰਛੀ ਕਾਟ ਪਾ ਕੇ, ਜੇ ਤਾਈਓ ਆਪਾਂ ਦਸ ਇੰਚ ਦੀ ਆਸਣ ਆ ਜਿਹੜਾ ਕਿ ਆਪਣਾ ਹੁੰਦਾ, ਪਰ ਆਪਾਂ ਗਿਆਰਾਂ ਇੰਚ ਦੇ ਇਸੇ ਕਰਕੇ ਰੱਖ ਦਿੰਦੇ ਹਾਂ, ਇੱਕ ਸਵਾ ਇੱਕ ਇੰਚ ਦੀ ਆਹ ਵਾਲੀ ਕਾਟ ਆ ਜਿਹੜੀ ਬਾਅਦ ਚੋਂ ਪੈ ਜਾਂਦੀ, ਇਹਦੇ ਨਾਲ ਆਸਣ ਦੀ ਜਿਹੜੀ ਕਿ ਗਲਾਈ ਬਹੁਤ ਵਧੀਆ ਹੋ ਜਾਂਦੀ ਆ, satiching ਵੇਲੇ ਸੌਖਾ ਹੁੰਦਾ। ਲਓ ਜੀ, ਇੱਧਰੋਂ ਕਰਕੇ ਆਪਾਂ ਉੱਪਰੋਂ ਵੀ ਦੂਸਰਾ ਵੀ ਕਟਿੰਗ ਕਰਤਾ। ਜੇ ਆ ਆਪਣੇ ਕੁੰਦੇ ਤਿਆਰ ਹੋ ਗਏ ਹੁਣ, ਤੇ ਇੱਕ ਸਾਈਡ ਆਪਣੀ ਬੰਦ ਹੁੰਦੀ ਹੈ, ਇੱਕ ਸਾਈਡ ਆਪਣੀ ਖੁੱਲ੍ਹੀ ਹੁੰਦੀ ਆ, ਤਾਂ ਉਸ ਸਾਈਡ ਤੋਂ ਆਪਾਂ ਇਹਦੀ ਕਟਿੰਗ ਕਰ ਦਾਂਗੇ, ਤਾਂ ਇਹ ਜਿਹੜੇ ਚਾਰ ਕੁੰਦੇ ਆਪਣੇ ਤਿਆਰ ਹੋ ਜਾਣਗੇ। ਲਓ ਜੀ, ਆਪਣੇ ਕੁੰਦਿਆਂ ਦੀ ਜਿਹੜੀ ਕਟਿੰਗ ਹੋ ਗਈ ਆ। ਹੁਣ ਆਪਾਂ ਪੌਂਚਾ ਪਾਉਣਾ, ਠੀਕ ਆ। ਪੌਂਚਾ ਪਾਉਣਾ ਤੇ ਇੱਕ ਬੈਲਟ ਪਾਉਣੀ ਆ ਆਪਣੇ। ਇੱਕ ਮੀਟਰ ਮਤਲਬ ਆਪਣੀ ਤਿਆਰ ਹੋ ਗਈ, ਇੱਕ ਮੀਟਰ 'ਚ ਦੋਨੇ ਕੁੰਦੇ ਜਿਹੜੇ ਤਿਆਰ ਹੋ ਜਾਣਗੇ। ਇੱਕ ਮੀਟਰ 'ਚ ਆਪਣੀ ਬੈਲਟ ਤੇ ਆਪਣਾ ਜਿਹੜਾ ਪੌਂਚਾ ਉਹ ਤਿਆਰ ਹੋ ਜਾਊਗਾ, ਠੀਕ ਆ। ਲਓ ਜੀ, ਜਿੰਨੀ ਲੰਬਾਈ ਆਪਾਂ ਸਲਵਾਰ ਦੀ ਰੱਖੀ ਵੀ ਓਨੀ ਆਪਾਂ ਕੁੰਦਿਆਂ ਦੀ ਰੱਖਣੀ ਪੌਂਚੇ ਦੀ ਰੱਖਣੀ ਹੁੰਦੀ ਆ, ਠੀਕ ਆ। ਜਿੰਨੀ ਵੀ ਤੁਹਾਡੀ ਸਲਵਾਰ ਦੀ ਲੰਬਾਈ ਆ, ਉਦੋਂ ਉਹੀ ਡੇਢ ਇੰਚ ਐਕਸਟਰਾ ਮਾਰਜਨ ਰੱਖ ਕੇ ਆਪਾਂ ਸਲ ਕਟਿੰਗ ਕਰਨੀ ਹੁੰਦੀ ਆ। ਇਸੇ ਦੇ ਇਸੇ ਹਿਸਾਬ ਨਾਲ ਆਪਾਂ ਜਿਵੇਂ ਕਿ ਉਹਦੀ ਅਠਾਈ ਇੰਚ ਸੀ ਤਾਂ ਆਪਾਂ ਸਾਢੇ ਉਨੱਤੀ ਇੰਚ ਦੀ ਕਟਿੰਗ ਕੀਤੀ ਹੈ, ਤਾਂ ਸਾਢੇ ਉਨੱਤੀ ਇੰਚ ਦੀ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ, ਠੀਕ ਆ। ਸਾਢੇ ਉਨੱਤੀ 'ਤੇ ਇੱਕ ਆਪਾਂ ਨਿਸ਼ਾਨ ਲਗਾਵਾਂਗੇ, ਇੱਧਰੋਂ ਵੀ ਆਪਾਂ ਸਾਢੇ ਉਨੱਤੀ 'ਤੇ ਹੀ ਲਗਾ ਲਾਂਗੇ।
ਜਿਹੜਾ ਪੌਂਚੇ ਪਾਉਣੇ ਹੁੰਦੇ ਉਹ ਆਪਾਂ ਪੌਂਚੇ ਦੇ ਹਿਸਾਬ ਨਾਲ ਪਾ ਲੈਂਦੇ ਹਾਂ, ਵੀ ਜੇ ਆਪਣਾ ਪੌਂਚਾ ਜ਼ਿਆਦਾ ਵੱਡਾ ਹੈ ਤਿਆਰ ਕਰਨਾ ਤਾਂ ਆਪਾਂ ਵੱਧ ਪਾ ਸਕਦੇ ਹਾਂ, ਜਿਵੇਂ ਬਾਰਾਂ, ਪੰਦਰਾਂ, ਸੋਲਾਂ ਦਾ ਵੀ ਪਾ ਸਕਦੇ ਹਾਂ। ਜੇ ਆਪਣਾ ਪੌਂਚਾ ਛੇ, ਸਾਢੇ ਛੇ, ਸੱਤ ਇੰਚ ਦਾ ਤਿਆਰ ਕਰਨਾ ਤਾਂ ਆਪਾਂ ਇਹਨੂੰ ਬਾਰਾਂ ਇੰਚ ਦਾ, ਸਾਢੇ ਗਿਆਰਾਂ ਦਾ ਵੀ ਪਾ ਸਕਦੇ ਹਾਂ, ਠੀਕ ਆ। ਆਪਾਂ ਪਾਇਆ ਇਹਨਾਂ ਦਾ ਪੌਂਚਾ ਹੈਗਾ ਤਿਆਰ ਸੱਤ ਇੰਚ, ਤਾਂ ਆਪਾਂ ਇਹ ਪਾਵਾਂਗੇ ਬਾਰਾਂ ਇੰਚ 'ਤੇ, ਕਿਉਂਕਿ ਅੱਧਾ ਅੱਧਾ ਇੰਚ ਦੋਨੇ ਸਾਈਡਾਂ 'ਤੇ ਆਪਣਾ ਮਤਲਬ ਸੀਨ 'ਚ ਆ ਜਾਊਗਾ ਅਤੇ ਇਹ ਗਿਆਰਾਂ ਇੰਚ ਰਹਿ ਜਾਊਗਾ, ਦੋ ਇੰਚ ਆਪਾਂ ਉੱਧਰੋਂ ਕਟਿੰਗ ਕੀਤਾ, ਠੀਕ ਆ। ਆਹ ਆਪਣਾ ਪੌਂਚੇ ਜਿਹੜੇ ਕਟਿੰਗ ਹੋ ਗਏ ਆ। ਹੁਣ ਆਪਾਂ ਨਾਲੋਂ ਹੀ ਬੈਲਟ ਜਿਹੜਾ ਕੱਪੜਾ ਬਚਿਆ ਨਾ, ਆਪਾਂ ਇਹਦੀ ਬੈਲਟ ਤਿਆਰ ਕਰ ਲਾਂਗੇ। ਬੈਲਟ ਇਹਨਾਂ ਦੀ ਹੈਗੀ ਹੈ ਚੌਵੀ ਇੰਚ ਤਿਆਰ, ਤਾਂ ਆਪਾਂ ਸਾਢੇ ਪੱਚੀ ਇੰਚ ਦੇ ਕਟਿੰਗ ਕਰਾਂਗੇ, ਡੇਢ ਇੰਚ ਐਕਸਟਰਾ, ਕਿਉਂਕਿ ਦੋਨਾਂ ਸਾਈਡਾਂ 'ਤੇ ਆਪਾਂ ਫੋਲਡਿੰਗ ਵਿੱਚ ਰੱਖਾਂਗੇ ਜਿਹੜਾ ਕਿ ਸਿਲਾਈ ਦੇ ਵਿੱਚ ਆਊਗਾ।
ਇਹ ਇਹਦੇ ਮੁੰਡਾ ਜਿਹੜਾ ਮੁੰਡਾ ਤੇ ਇਹਦੀ ਮੰਮੀ ਆ, ਹਨਾ, ਉਹ ਵੀ ਦੇਖੋ ਪਾਪਾ ਵੀ।
ਲਓ ਜੀ, ਸੱਤ ਇੰਚ ਦੀ ਆਪਣੀ ਸਾਢੇ ਸੱਤ ਦੀ ਹੁੰਦੀ ਹੈ ਬੈਲਟ ਦੀ ਚੌੜਾਈ, ਪਰ ਇਹਦੀ ਥੋੜ੍ਹੀ ਜਿਹੀ ਵੱਧ ਆ, ਤਾਂ ਬਾਅਦ 'ਚੋਂ ਆਪਾਂ ਕਟਿੰਗ ਕਰ ਦਿਆਂਗੇ। ਜਾਂ ਆਪਾਂ ਜਿਹੜਾ ਕਿ ਉੱਪਰੋਂ ਨੇਫਾ ਮੋੜਨਾ ਜਾਂ ਇਲਾਸਟਿਕ ਵਾਲਾ ਜਾਂ ਆਪਾਂ ਨਾਲੇ ਵਾਲਾ ਜੋ ਵੀ, ਉਹ ਥੋੜ੍ਹਾ ਜਿਹਾ ਵੱਧ ਮੋੜ ਦਾਂਗੇ, ਠੀਕ ਆ, ਆਪਾਂ ਕਟਿੰਗ। ਅਤੇ ਆਹ ਆਪਣੇ ਕੋਲੇ ਕੱਪੜਾ ਬਚ ਗਿਆ ਜਿਹੜਾ, ਇਹਦਾ ਆਪਾਂ ਮਤਲਬ ਪੌਂਚਿਆਂ 'ਚ ਜਿਹੜੀ ਕਿ ਬੁਕਰਮ ਪੇਸਟਿੰਗ ਪੱਟੀ ਨਾਲੋਂ ਲਾ ਲਾਂਗੇ, ਤਾਂ ਸਿਰਫ ਆਪਣੇ ਕੋਲ ਦੋ ਮੀਟਰ 'ਚ ਕੱਪੜੇ 'ਚੋਂ ਜਿਹੜੀ ਕਿ ਆਪਾਂ ਸਲਵਾਰ ਆ ਜਿਹੜੀ ਕਿ ਇਹ ਤਿਆਰ ਕਰੀਏ ਕਹਿਰੇ ਕੁੰਦਿਆਂ ਵਾਲੀ, ਠੀਕ ਆ। ਅਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਅਤੇ ਜੇ ਕੁਛ ਵੀ ਨਾ ਸਮਝ ਆਵੇ ਤਾਂ ਆਪਾਂ ਨੂੰ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਵੇਂ ਤੁਸੀਂ ਵੀ ਆਪਣੀ ਸਲਵਾਰ ਆ ਜਿਹੜੀ ਜੇਕਰ ਇੰਨੇ ਨਾਪ ਦੀ ਕੱਟਣਾ ਚਾਹੁੰਦੇ ਆ ਤਾਂ ਇਹ ਵਾਲੀ ਵੀਡੀਓ ਨੂੰ ਦੇਖ ਕੇ ਤੁਸੀਂ ਕੱਟ ਸਕਦੇ ਹੋ। ਅਤੇ ਬਹੁਤ ਹੀ ਵਧੀਆ ਸਲਵਾਰ ਬਣਦੀ ਆ। ਅਤੇ ਆ ਆਪਣੀ ਪੌਂਚਿਆਂ ਲਈ ਆ ਜਿਹੜੀ ਪੇਸਟਿੰਗ ਪੱਟੀ ਆਪਾਂ ਲਗਾਵਾਂਗੇ ਪੌਂਚਿਆਂ ਦੇ ਬੁਕਰਮ, ਤਾਂ ਉਹਦੇ ਆਪਾਂ ਇਹ ਇਹ ਕੱਪੜਾ ਆਪਾਂ ਉੱਥੇ ਅਟੈਚ ਕਰ ਲਾਂਗੇ, ਠੀਕ ਆ। ਅਤੇ ਕੋਈ ਵੀ ਇੱਥੇ ਲੇਸ ਵਗੈਰਾ ਪੌਂਚਿਆਂ 'ਤੇ ਲਗਾ ਕੇ ਤੁਸੀਂ ਬਹੁਤ ਵਧੀਆ ਕਟੇ ਹਾਂ ਮਤਲਬ ਸਲਵਾਰ ਨੂੰ ਬਣਾ ਸਕਦੇ ਹੋ ਪਲੇਨ ਨੂੰ। ਅਤੇ ਲਓ ਜੀ, ਆਹ ਦੇਖੋ ਹੁਣ ਆਪਣੀ ਸਲਵਾਰ ਹੈ। ਆਹ ਆਪਣੇ ਕੁੰਦੇ ਹੋ ਗਏ ਚਾਰ ਅਤੇ ਦੋ ਆਪਣੇ ਪੌਂਚੇ ਹੁੰਦੇ ਆ, ਉੱਪਰੋਂ ਬੈਲਟ ਹੋ ਗਈ, ਠੀਕ ਆ। satiching ਦੀ ਵੀਡੀਓ ਮੇਰੇ ਖਿਆਲ 'ਚ ਆਪਣੇ ਚੈਨਲ 'ਤੇ ਪਾਈ ਹੋਈ ਆ, ਜੇਕਰ ਫਿਰ ਵੀ ਤੁਹਾਨੂੰ ਕਿਸੇ ਨੂੰ satiching ਦੀ ਵੀਡੀਓ ਸਲਵਾਰ ਦੀ ਚਾਹੀਦੀ ਹੋਵੇ ਤਾਂ ਆਪਾਂ ਨੂੰ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। Okay, bye.